ਕੀ ਤੁਸੀਂ ਜਾਣਦੇ ਹੋ ਕਿ ਸਿੱਖਾਂ ਦੀ ਗਿਣਤੀ ਭਾਰਤੀ ਫੌਜ ਵਿੱਚ ਲਗਾਤਾਰ ਘਟਦੀ ਜਾ ਰਹੀ ਹੈ? ਦੋਸਤੋ, ਇਸ ਗੱਲ ਵਿੱਚ ਕੋਈ ਵੀ ਲੁਕ ਛਿਪ ਨਹੀਂ ਕਿ ਪੰਜਾਬੀਆਂ ਅਤੇ ਸਿੱਖਾਂ ਦੀ ਭਾਰਤੀ ਫੌਜ ਨੂੰ ਕਿੱਡੀ ਵੱਡੀ ਦੇਣ ਹੈ। ਪਹਿਲੇ ਸੰਸਾਰ ਜੰਗ ਸਮੇਂ ਅੰਗਰੇਜ਼ੀ ਫੌਜਾਂ ਵਿੱਚ 20% ਸਿੱਖ ਫੌਜੀ ਸ਼ਾਮਲ ਹੁੰਦੇ ਸਨ, ਜਦਕਿ ਉਸ ਵਕਤ ਪੂਰੇ ਭਾਰਤ ਵਿੱਚ ਸਿੱਖਾਂ ਦੀ ਗਿਣਤੀ ਸਿਰਫ 1% ਹੁੰਦੀ ਸੀ। ਆਜ਼ਾਦੀ ਤੋਂ ਬਾਅਦ ਵੀ ਭਾਰਤੀ ਫੌਜ ਵਿੱਚ ਸਭ ਤੋਂ ਵੱਧ ਗਿਣਤੀ ਸਿੱਖਾਂ ਦੀ ਹੀ ਸੀ। ਆਜ਼ਾਦੀ ਦੇ ਤੁਰੰਤ ਬਾਅਦ ਭਾਰਤੀ ਫੌਜ ਵਿੱਚੋਂ ਰਿਟਾਇਰ ਹੋਣ ਵਾਲੇ ਸਾਰੇ ਵੱਡੇ ਅਫਸਰਾਂ ਵਿੱਚੋਂ ਸਾਰੇ ਦੇ ਸਾਰੇ ਪੰਜਾਬੀ ਸਨ। ਬੇਸ਼ੱਕ ਉਸ ਸਮੇਂ ਪੰਜਾਬ ਦੀ ਸਾਰੀ ਆਬਾਦੀ ਸਿਰਫ 5% ਹੀ ਸੀ, ਪਰ ਸਾਲ 2012 ਆਉਂਦੇ ਆਉਂਦੇ ਸਿੱਖਾਂ ਦੀ ਭਾਰਤੀ ਫੌਜ ਵਿੱਚ ਗਿਣਤੀ ਬਸ ਨਾਮ ਮਾਤਰ ਹੀ ਰਹਿ ਚੁੱਕੀ ਹੈ। ਅੱਜ ਪੰਜਾਬ ਵਿੱਚੋਂ ਬਹੁਤ ਘੱਟ ਨੌਜਵਾਨਾਂ ਨੂੰ ਫੌਜ ਵਿੱਚ ਭਰਤੀ ਕੀਤਾ ਜਾ ਰਿਹਾ ਹੈ। ਪਰ ਅਜਿਹਾ ਕਿਉਂ? ਕਿਉਂ ਸਿੱਖਾਂ ਦੀ ਗਿਣਤੀ ਭਾਰਤੀ ਫੌਜ ਵਿੱਚ ਘਟਦੀ ਜਾ ਰਹੀ ਹੈ? ਕੀ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਤਹਿਤ ਕੀਤਾ ਜਾ ਰਿਹਾ ਜਾਂ ਫਿਰ ਇਸ ਮਸਲੇ ਵਿੱਚ ਵੀ ਸਿੱਖਾਂ ਨਾਲ ਸਰਕਾਰ ਵੱਲੋਂ ਵਿਤਕਰਾ ਕੀਤਾ ਜਾ ਰਿਹਾ ਹੈ? ਕੀ ਹੈ ਇਸ ਦੀ ਅਸਲੀਅਤ? ਆਓ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਮਸਲੇ ਦੇ ਜੋ ਤੱਥ ਉੱਭਰ ਕੇ ਸਾਹਮਣੇ ਆਏ ਹਨ, ਉਹ ਇੱਕ ਵਾਰ ਤਾਂ ਹਿਲਾ ਕੇ ਰੱਖ ਦੇਣ ਵਾਲੇ ਹਨ। ਸੋ ਆਓ ਹੁਣ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਭਾਰਤੀ ਫੌਜ ਵਿੱਚ ਸਿੱਖਾਂ ਦੀ ਗਿਣਤੀ ਲਗਾਤਾਰ ਕਿਉਂ ਘਟਦੀ ਜਾ ਰਹੀ ਹੈ? ਇਸ ਗੱਲ ਨੂੰ ਸਮਝਣ ਤੋਂ ਪਹਿਲਾਂ ਆਪਾਂ ਇਸ ਗੱਲ ਤੇ ਝਾਤੀ ਮਾਰ ਲਈਏ ਕਿ ਇਤਿਹਾਸ ਵਿੱਚ ਕਿਉਂ ਸਿੱਖਾਂ ਨੂੰ ਸਭ ਤੋਂ ਵੱਧ ਫੌਜ ਵਿੱਚ ਭਰਤੀ ਕੀਤਾ ਜਾਂਦਾ ਸੀ। ਦੋਸਤੋ, ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਨੀਂਹ ਰੱਖੀ ਤੇ ਸ੍ਰੀ ਗੁਰੂ ਰਾਮਦਾਸ ਜੀ ਤੱਕ ਸਿੱਖਾਂ ਨੇ ਕੋਈ ਵੀ ਜੰਗ ਵਿੱਚ ਸਿੱਧੇ ਤੌਰ ਤੇ ਹਿੱਸਾ ਨਹੀਂ ਲਿਆ। ਪਰ ਜਦੋਂ ਜਹਾਂਗੀਰ ਬਾਦਸ਼ਾਹ ਵੱਲੋਂ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਗਿਆ, ਤਾਂ ਛੇਵੇਂ ਗੁਰੂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਿਸ਼ੇਸ਼ ਤੌਰ ਤੇ ਸਿੱਖਾਂ ਦੀ ਫੌਜ ਬਣਾਈ ਤੇ ਉਹਨਾਂ ਨੂੰ ਲੜਾਈ ਵਾਸਤੇ ਤਿਆਰ ਬਰ ਤਿਆਰ ਕੀਤਾ। ਸੰਗਤਾਂ ਨੂੰ ਹੁਕਮ ਲਾਏ ਗਏ ਕਿ ਹੁਣ ਗੁਰੂ ਘਰਾਂ ਵਾਸਤੇ ਕੋਈ ਕੀਮਤੀ ਦੁਸ਼ਾਲੇ, ਕੋਈ ਕੀਮਤੀ ਗਹਿਣੇ ਨਹੀਂ, ਬਲਕਿ ਕੀਮਤੀ ਘੋੜੇ ਤੇ ਲੋਹੇ ਦੇ ਹਥਿਆਰ ਭੇਟ ਕੀਤੇ ਜਾਣ। ਛੇਵੇਂ ਪਾਤਸ਼ਾਹ ਜੀ ਨੇ ਇਹ ਸਿਲਸਿਲਾ ਸ਼ੁਰੂ ਕੀਤਾ ਤੇ ਫਿਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕਰ ਦਿੱਤੀ। ਜ਼ੁਲਮ ਦੇ ਵਿਰੁੱਧ ਲੜਨ ਵਾਸਤੇ ਦਸਵੇਂ ਪਾਤਸ਼ਾਹ ਜੀ ਨੇ ਸਿੱਖਾਂ ਵਿੱਚ ਇੱਕ ਨਵੀਂ ਰੂਹ ਫੂਕ ਦਿੱਤੀ ਤੇ ਹਰ ਇੱਕ ਸਿੱਖ ਲਈ ਹੁਣ ਹਥਿਆਰ ਰੱਖਣੇ ਲਾਜ਼ਮੀ ਹੋ ਗਏ ਸਨ। ਉਸ ਤੋਂ ਬਾਅਦ ਤਾਂ ਫਿਰ ਮਾਨੋ ਜਿਵੇਂ ਸਿੱਖਾਂ ਲਈ ਹਰ ਰੋਜ਼ ਇੱਕ ਨਵੀਂ ਜੰਗ ਉਹਨਾਂ ਦੇ ਇੰਤਜ਼ਾਰ ਵਿੱਚ ਹੀ ਬੈਠੀ ਹੋਵੇ। ਸਿੱਖ ਕਦੇ ਵੀ ਪਿਛਾਂਹ ਨਹੀਂ ਹਟੇ ਤੇ ਅੱਗੇ ਵਧਦੇ ਜ਼ੁਲਮ ਨੂੰ ਨੱਥ ਪਾਉਂਦੇ ਗਏ। ਸਮਾਂ ਬੀਤਿਆ ਤੇ ਫਿਰ ਅੱਗੇ ਆਉਂਦਾ ਹੈ ਖਾਲਸੇ ਦਾ ਰਾਜ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ।
ਪਰ ਉਸ ਤੋਂ ਪਹਿਲਾਂ ਸਿੱਖਾਂ ਨੇ ਕਈ ਘੱਲੂਘਾਰੇ ਦੇਖੇ। ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਸਿੱਖਾਂ ਦੇ ਸਿਰਾਂ ਦੇ ਗੱਡੇ ਭਰ ਭਰ ਲਾਹੌਰ ਭੇਜੇ ਗਏ ਸਨ। ਖਾਲਸਾ ਰਾਜ ਦੇ ਵੇਲੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਖਾਲਸਾ ਫੌਜ ਦਾ ਆਧੁਨਿਕੀਕਰਨ ਕੀਤਾ ਗਿਆ, ਜਿਸ ਦਾ ਨਤੀਜਾ ਇਹ ਹੋਇਆ ਕਿ ਖਾਲਸਾ ਫੌਜ ਉਸ ਵਕਤ ਦੀ ਏਸ਼ੀਆ ਦੀ ਸਭ ਤੋਂ ਖਤਰਨਾਕ ਅਤੇ ਸਭ ਤੋਂ ਵਧੀਆ ਆਰਮੀ ਬਣ ਗਈ ਸੀ। ਖਾਲਸਾ ਫੌਜ ਤੋਂ ਜੰਗਾਂ ਦੇ ਗੁਣ ਸਿੱਖਣ ਵਾਸਤੇ ਉਸ ਵਕਤ ਨਪੋਲੀਅਨ ਦੀ ਫੌਜ ਦੇ ਜਰਨੈਲ punjab ਆਉਂਦੇ ਹੁੰਦੇ ਸਨ। ਖਾਲਸਾ ਫੌਜਾਂ ਸਿੱਖ ਰਾਜ ਦੀਆਂ ਸਰਹੱਦਾਂ ਨੂੰ ਅਫਗਾਨਿਸਤਾਨ ਤੱਕ ਲੈ ਗਈਆਂ। ਪਰ ਫਿਰ ਆਇਆ ਕਾਲਾ ਦੌਰ, ਜਦੋਂ 1839 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਗਏ ਤੇ ਸਿਰਫ 2 ਸਾਲਾਂ ਵਿੱਚ ਹੀ ਸਿੱਖ ਰਾਜ ਗੱਦਾਰਾਂ ਦੀ ਭੇਟ ਚੜ੍ਹ ਕੇ ਖਤਮ ਹੋ ਗਿਆ। ਪਰ ਇਸ ਦਾ ਫਾਇਦਾ ਚੁੱਕਿਆ ਅੰਗਰੇਜ਼ਾਂ ਨੇ, ਜਿਨ੍ਹਾਂ ਨੇ ਅਗਲੇ 20 ਸਾਲਾਂ ਦੇ ਵਿੱਚ ਹੀ ਪੂਰੇ punjab ਉੱਤੇ ਕਬਜ਼ਾ ਕਰ ਲਿਆ। ਬੇਸ਼ੱਕ ਸਿੱਖਾਂ ਅਤੇ ਅੰਗਰੇਜ਼ਾਂ ਵਿਚਕਾਰ ਦੋ ਸਿੱਖ ਐਂਗਲੋ ਵਾਰ ਸਿੱਖ ਫੌਜਾਂ ਹਾਰ ਗਈਆਂ ਸਨ, ਪਰ ਅੰਗਰੇਜ਼ਾਂ ਨੇ ਸਿੱਖਾਂ ਦੀ ਤਾਕਤ ਦਾ ਇਹਨਾਂ ਦੋਹਾਂ ਲੜਾਈਆਂ ਤੋਂ ਹੀ ਅੰਦਾਜ਼ਾ ਲਗਾ ਲਿਆ ਸੀ। ਜਿਸ ਵੇਲੇ ਖਾਲਸਾ ਰਾਜ ਖਤਮ ਹੋਇਆ ਤਾਂ ਸਿੱਖ ਫੌਜਾਂ ਵੀ ਘਰ ਵਿੱਚ ਬੈਠ ਗਈਆਂ। ਇਹਨਾਂ ਸਿੱਖ ਫੌਜੀਆਂ ਨੂੰ ਫਿਰ ਪਹਿਲੀ ਵਾਰ ਅੰਗਰੇਜ਼ਾਂ ਵੱਲੋਂ ਬ੍ਰਿਟਿਸ਼ ਫੌਜ ਵਿੱਚ ਭਰਤੀ ਕਰਕੇ ਬੰਗਾਲ ਭੇਜਿਆ ਗਿਆ ਸੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ punjab, ਜਿਸ ਦੇ ਵੱਲ ਕਦੇ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਜੀ ਕਦੇ ਅੱਖ ਚੁੱਕ ਕੇ ਵੇਖਣ ਦੀ ਵੀ ਜੁਰਤ ਨਹੀਂ ਸਨ ਕਰਦੇ, ਹੁਣ ਉਹੀ punjab ਨੂੰ ਅੰਗਰੇਜ਼ ਆਪਣੇ ਫਾਇਦੇ ਲਈ ਵਰਤ ਰਹੇ ਸਨ। ਸਿੱਖਾਂ ਦੀ ਬਹਾਦਰੀ ਵੇਖ ਕੇ ਅੰਗਰੇਜ਼ਾਂ ਵੱਲੋਂ ਭਾਰੀ ਗਿਣਤੀ ਵਿੱਚ ਬ੍ਰਿਟਿਸ਼ ਆਰਮੀ ਵਿੱਚ ਸਿੱਖ ਭਰਤੀ ਕੀਤੇ ਗਏ। ਸਾਲ 1929 ਵਿੱਚ ਅੰਗਰੇਜ਼ਾਂ ਦੀ 1,40,000 ਦੀ ਫੌਜ ਦੀ ਗਿਣਤੀ ਵਿੱਚ 62% ਇਕੱਲੇ ਸਿੱਖ ਫੌਜੀ ਸ਼ਾਮਲ ਸਨ। ਸਾਲ 1880 ਵਿੱਚ ਇੱਕ ਅੰਗਰੇਜ਼ ਇਤਿਹਾਸਕਾਰ ਲਿਖਦਾ ਹੈ ਕਿ punjab ਇੱਕ ਨਰਸਰੀ ਹੈ ਦੁਨੀਆ ਦੇ ਸਭ ਤੋਂ ਵਧੀਆ ਫੌਜੀਆਂ ਦੀ। ਦੂਜੀ ਸੰਸਾਰ ਜੰਗ ਵੇਲੇ ਵੀ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਫੌਜੀ ਭਰਤੀ ਕੀਤੇ ਗਏ ਸਨ, ਪਰ ਸਿੱਖਾਂ ਦੀ ਤਾਕਤ ਨੂੰ ਅੰਗਰੇਜ਼ ਤਾਂ ਪਹਿਚਾਣ ਗਏ, ਪਰ ਇਹ ਤਾਕਤ ਆਜ਼ਾਦ ਭਾਰਤ ਦੇ ਲੀਡਰਾਂ ਨੂੰ ਰਾਸ ਨਹੀਂ ਆਈ। ਆਜ਼ਾਦੀ ਤੋਂ ਪਹਿਲਾਂ ਹੀ ਨਹਿਰੂ ਵੱਲੋਂ 1946 ਦੇ ਵਿੱਚ ਅੰਗਰੇਜ਼ਾਂ ਨੂੰ ਇੱਕ ਚਿੱਠੀ ਲਿਖ ਕੇ ਫੌਜ ਵਿੱਚੋਂ ਸਿੱਖਾਂ ਦੀ ਗਿਣਤੀ ਘਟਾਉਣ ਦੀ ਮੰਗ ਕੀਤੀ ਗਈ ਸੀ। ਆਜ਼ਾਦੀ ਤੋਂ ਬਾਅਦ ਜਿਸ ਵੇਲੇ ਭਾਰਤ ਦੀ ਆਰਮੀ ਵਿੱਚ 45% ਵੱਡੇ ਅਫਸਰ ਇਕੱਲੇ ਸਿੱਖ ਸਨ, ਫਿਰ ਵੀ ਸਰਕਾਰ ਵੱਲੋਂ ਅਗਲੇ 25 ਸਾਲਾਂ ਤੱਕ ਇੱਕ ਵੀ ਸਿੱਖ ਫੌਜੀ ਅਫਸਰ ਨੂੰ ਫੌਜ ਦਾ ਮੁਖੀ ਨਹੀਂ ਬਣਾਇਆ ਗਿਆ ਸੀ। ਸਾਲ 1965 ਦੇ ਵਿੱਚ ਭਾਰਤੀ ਫੌਜ ਵਿੱਚ ਸਿੱਖਾਂ ਦੀ ਗਿਣਤੀ ਘਟ ਕੇ 31% ਹੀ ਰਹਿ ਗਈ ਤੇ ਸਾਲ 1992 ਆਉਂਦੇ ਆਉਂਦੇ ਸਿੱਖ ਫੌਜੀ ਸਿਰਫ 7% ਹੀ ਰਹਿ ਗਏ ਸਨ। ਖਾਸ ਕਰਕੇ ਸਿੱਖਾਂ ਦੀ ਗਿਣਤੀ ਘਟਾਉਣ ਵਾਸਤੇ ਹੀ ਉਸੇ ਤਰ੍ਹਾਂ ਦੀਆਂ ਫੌਜ ਵਿੱਚ ਨਵੀਆਂ-ਨਵੀਆਂ ਪਾਲਿਸੀਆਂ ਬਣਾਈਆਂ ਗਈਆਂ। ਸਰਕਾਰ ਵੱਲੋਂ ਫੌਜੀ ਨਿਯਮਾਂ ਵਿੱਚ ਸਮੇਂ-ਸਮੇਂ ਤੇ ਬਦਲਾਅ ਕੀਤੇ ਗਏ, ਸਿਰਫ ਸਿੱਖਾਂ ਦੀ ਗਿਣਤੀ ਨੂੰ ਘੱਟ ਕਰਨ ਵਾਸਤੇ। ਸਰਕਾਰ ਨੂੰ ਹਮੇਸ਼ਾ ਸਿੱਖਾਂ ਤੋਂ ਖੌਫ ਰਿਹਾ। ਫੌਜ ਵਿੱਚ ਸਿੱਖਾਂ ਦੀ ਗਿਣਤੀ ਘੱਟ ਹੋਣ ਦੇ ਹੋਰ ਵੀ ਬਹੁਤ ਸਾਰੇ ਕਾਰਨ ਹਨ, ਜਿਵੇਂ ਸਭ ਤੋਂ ਦੂਜਾ ਵੱਡਾ ਕਾਰਨ ਹੈ ਹਰੀ ਕ੍ਰਾਂਤੀ। ਜਿਸ ਵੇਲੇ punjab ਵਿੱਚ ਹਰੀ ਕ੍ਰਾਂਤੀ ਦੇ ਤਹਿਤ ਕਣਕ ਝੋਨੇ ਦੇ ਨਵੇਂ ਬੀਜ ਲਿਆਂਦੇ ਗਏ ਤੇ ਇਸ ਦੇ ਨਾਲ ਪੰਜਾਬੀਆਂ ਦੀ ਆਰਥਿਕਤਾ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ।
ਸਰਕਾਰੀ ਅੰਕੜੇ ਤਾਂ ਇੱਥੋਂ ਤੱਕ ਦੱਸਦੇ ਹਨ ਕਿ ਹਰੀ ਕ੍ਰਾਂਤੀ ਦੇ ਨਾਲ punjab ਅਤੇ ਹਰਿਆਣੇ ਦੇ ਕਿਸਾਨਾਂ ਦੀ 70% ਆਮਦਨ ਵੱਧ ਗਈ ਸੀ। ਪੰਜਾਬੀਆਂ ਵੱਲੋਂ ਖੇਤੀ ਨੂੰ ਹੀ ਆਪਣਾ ਫਿਰ ਮੁੱਖ ਧੰਦਾ ਬਣਾ ਲਿਆ ਗਿਆ ਤੇ punjab ਦੇ ਨੌਜਵਾਨਾਂ ਨੇ ਫੌਜ ਵਿੱਚ ਭਰਤੀ ਹੋਣ ਤੋਂ ਕਿਨਾਰਾ ਕਰਕੇ ਖੇਤੀ ਨੂੰ ਹੀ ਆਪਣਾ ਮੁੱਖ ਕਿੱਤਾ ਬਣਾ ਲਿਆ। ਇਸ ਤੋਂ ਅਗਲਾ ਵੱਡਾ ਕਾਰਨ ਇਹ ਵੀ ਸੀ ਕਿ ਸਮੇਂ ਦੇ ਨਾਲ ਪੰਜਾਬੀਆਂ ਨੇ ਜਨਸੰਖਿਆ ਕੰਟਰੋਲ ਦੇ ਪਹਾੜੇ ਨੂੰ ਵੀ ਬੜੀ ਚੰਗੀ ਤਰ੍ਹਾਂ ਰਟਿਆ। ਪਹਿਲਾਂ ਹਰ ਕਿਸੇ ਦੇ ਘਰ 5-5 7-7 ਜਵਾਕ ਹੁੰਦੇ ਸਨ, ਪਰ ਅੱਜ ਹਾਲਾਤ ਸਿਰਫ ਇੱਕ ਬੱਚੇ ਤੱਕ ਆ ਕੇ ਹੀ ਰੁਕ ਗਏ ਹਨ। ਇੱਕ ਬੱਚੇ ਤੋਂ ਵੱਧ ਬੱਚੇ ਪਾਲਣ ਦੀ ਸ਼ਾਇਦ ਪੰਜਾਬੀਆਂ ਵਿੱਚ ਹੀ ਸ਼ਕਤੀ ਨਹੀਂ ਰਹੀ। ਫੌਜ ਵਿੱਚ ਗਿਣਤੀ ਘਟਣ ਦਾ ਇੱਕ ਕਾਰਨ ਪੰਜਾਬੀਆਂ ਦਾ ਵਿਦੇਸ਼ ਵੱਲ ਪਲਾਇਨ ਵੀ ਹੈ। ਸਕੂਲੀ ਪੜ੍ਹਾਈ ਤੋਂ ਬਾਅਦ punjab ਦੇ ਨੌਜਵਾਨਾਂ ਦਾ ਸਿਰਫ ਇੱਕੋ ਟੀਚਾ ਬਣ ਗਿਆ ਹੈ ਕਿ ਬਸ ਕਿਸੇ ਵੀ ਤਰੀਕੇ ਦੇ ਨਾਲ ਵਿਦੇਸ਼ ਪਹੁੰਚਣਾ ਹੈ। ਇਸੇ ਕਰਕੇ ਫੌਜ ਵਿੱਚੋਂ ਸਿੱਖ ਲਗਾਤਾਰ ਘਟ ਰਹੇ ਹਨ। ਇੱਕ ਕਾਰਨ ਨਸ਼ੇ ਦੇ ਵੀ ਹੋ ਸਕਦੇ ਹਨ ਕਿ punjab ਦੇ ਵਿੱਚ ਨਸ਼ੇ ਦੇ ਵਧਣ ਦੇ ਨਾਲ ਫੌਜ ਵਿੱਚ ਸਿੱਖਾਂ ਦੀ ਗਿਣਤੀ ਘਟੀ, ਪਰ ਇਹ ਕੋਈ ਬਹੁਤਾ ਵੱਡਾ ਮਸਲਾ ਨਹੀਂ ਜਿੰਨੇ ਉੱਪਰਲੇ ਮਸਲੇ ਗੰਭੀਰ ਹਨ। ਜੋ ਚੀਜ਼ਾਂ ਸਰਕਾਰ ਚਾਹੁੰਦੀ ਸੀ, ਪੰਜਾਬੀਆਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਉਹ ਆਪਣੇ ਆਪ ਹੀ ਸਾਜ਼ਿਸ਼ ਦਾ ਸ਼ਿਕਾਰ ਬਣਦੇ ਗਏ ਤੇ ਹਾਲਾਤ ਇੱਥੋਂ ਤੱਕ ਆਣ ਪਹੁੰਚੇ ਕਿ ਜਿਹੜੇ punjab ਵਿੱਚੋਂ ਇੱਕ ਸਾਲ ਵਿੱਚ ਤਿੰਨ-ਤਿੰਨ ਵਾਰ ਫੌਜ ਦੀਆਂ ਭਰਤੀਆਂ ਕੀਤੀਆਂ ਜਾਂਦੀਆਂ ਸਨ, ਉਹ ਅੱਜ 3 ਸਾਲਾਂ ਵਿੱਚ ਇੱਕ ਵਾਰ ਹੋਣ ਲੱਗ ਪਈ ਹੈ। ਸੋ ਦੋਸਤੋ, ਇਹ ਸੀ ਅਸਲ ਹਕੀਕਤ ਕਿ ਸਿੱਖਾਂ ਦੀ ਗਿਣਤੀ ਫੌਜ ਵਿੱਚੋਂ ਕਿਉਂ ਘਟ ਰਹੀ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਤੁਹਾਡੇ ਕੀ ਵਿਚਾਰ ਹਨ, ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।